ਸ਼ਹਿਰ ਬੱਸੀ ਪਠਾਣਾ ਦੇ ਵਾਰਡ ਨੰਬਰ 5 ਦੇ ਨੇੜੇ ਐਮਪੀ ਕਲੋਨੀ ਵਿਖੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਵਿਕਾਸ ਦਾ ਕੰਮ ਸ਼ੁਰੂ ਕਰਵਾਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ। ਉਹਨਾਂ ਨੇ ਕਿਹਾ ਕਿ ਸ਼ਹਿਰ ਬੱਸੀ ਪਠਾਣਾ ਦਾ ਵਾਰਡ ਨੰਬਰ 5 ਦੇ ਵਿੱਚ ਇਹ ਕੰਮ ਕਾਫੀ ਸਮੇਂ ਤੋਂ ਰੁਕਿਆ ਹੋਇਆ ਸੀ। ਲੋਕਾਂ ਵੱਲੋਂ ਵਾਰ-ਵਾਰ ਉਹਨੂੰ ਕਿਹਾ ਜਾ ਰਿਹਾ ਸੀ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ 10 ਸਾਲ ਹੋ ਗਏ ਇਹ ਰੋਡ ਬਣੀ ਨੂੰ ਅਤੇ ਲੰਮੇ ਸਮੇਂ ਤੋਂ ਇਸ ਦਾ ਕੰਮ ਰੁਕਿਆ ਹੋਇਆ ਸੀ। ਅਸੀਂ ਅੱਜ ਇੱਥੇ ਇੰਟਰਲੋਕ ਟਾਇਲ ਲਗਾ ਕੇ ਇਸ ਨੂੰ ਬਣਾ ਰਹੇ ਹਾਂ ਅਤੇ ਇਹ ਬਹੁਤ ਵਧੀਆ ਤਰੀਕੇ ਨਾਲ ਸੜਕ ਤਿਆਰ ਹੋਵੇਗੀ। ਉਹਨਾਂ ਨੇ ਮੁਹੱਲਾ ਨਿਵਾਸੀਆਂ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ, ਸਾਨੂੰ ਮੌਕਾ ਦਿੱਤਾ ਹੈ। ਇਸ ਦੇ ਨਾਲ ਹੀ ਵਿਧਾਇਕ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਮਟੀਰੀਅਲ ਸਹੀ ਨਹੀਂ ਹੈ ਤਾਂ ਤੁਸੀਂ ਕੰਮ ਨੂੰ ਰੋਕ ਸਕਦੇ ਹੋ, ਕਿਉਂਕਿ ਇਹ ਕੰਮ ਵਾਰ-ਵਾਰ ਨਹੀਂ ਹੁੰਦੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਵਾਅਦੇ ਕੀਤੇ ਗਏ ਸੀ, ਅਸੀਂ ਉਹਨਾਂ ਦੇ ਲਈ ਪੂਰੇ ਵਚਨਬੱਧ ਹਾਂ ਅਤੇ ਸ਼ਹਿਰ ਦਾ ਕੋਈ ਵਿਕਾਸ ਕਾਰਜ ਰੁਕਿਆ ਹੋਵੇ ਤਾਂ ਉਹਨਾਂ ਨੂੰ ਦੱਸਿਆ ਜਾਵੇ, ਉਹ ਜਲਦੀ ਤੋਂ ਜਲਦੀ ਪੂਰਾ ਕਰਾਉਣਗੇ।
ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਜੀ। ਅੱਜ ਉਸ ਇੱਕ ਕੰਮ ਕਰਾਉਣ ਦੀ ਲੜੀ ਦੇ ਤਹਿਤ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਬਸੀ ਪਠਾਣਾ ਦੇ ਵਾਰਡ ਨੰਬਰ 5 ਦੇ ਵਿੱਚ ਇਹ ਚੌਂਕ ਪੈਂਦਾ ਜੀ ਤੇ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਤੇ 10 ਸਾਲ ਤੋਂ ਉੱਪਰ ਜਿਹੜਾ ਰੋਡ ਬਣੀ ਨੂੰ ਹੋ ਗਿਆ ਸੀ। ਇੱਥੇ ਲੋਕਟਾਈ ਲਾ ਕੇ ਜਿਹੜਾ ਅਸੀਂ ਇਹਨੂੰ ਬਣਾ ਰਹੇ ਹਾਂ ਤੇ ਬਹੁਤ ਅੱਛੀ ਜਿਹੜੀ ਰੋਡ ਆ ਬਣ ਕੇ ਤਿਆਰ ਹੋ ਜੀ ਤੇ ਮਹੱਲਾ ਨਿਵਾਸੀ ਲੋਕ ਇੱਥੋਂ ਦੇ ਜਿਹੜੇ ਸਾਡੇ ਭੈਣ ਭਰਾ ਨੇ, ਬਜ਼ੁਰਗ ਨੇ, ਉਹ ਸਾਰੇ ਖੁਸ਼ ਨੇ। ਬਹੁਤ ਧੰਨਵਾਦ ਆ ਆਮ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ। ਅਸੀਂ ਇਹਦੇ ਨਾਲ ਨਾਲ ਇਹ ਅਪੀਲ ਵੀ ਕਰਨਾ ਚਾਹੁੰਦੇ ਹਾਂ, ਮੈਂ ਹਮੇਸ਼ਾ ਜਿੱਥੇ ਵੀ ਕੰਮ ਕਰਦਾ, ਇਹ ਸਾਡੇ ਅੰਕਲ ਹੋਣੀ ਖੜੇ ਨੇ, ਬਾਕੀ ਹੋਰ ਸਾਡੇ ਸਾਥੀ ਖੜੇ ਨੇ, ਮੰਗੀ ਪੀਰ ਹੋਣੀ, ਸਾਰਿਆਂ ਨੂੰ ਮੇਰੀ ਇਹ ਬੇਨਤੀ ਆ, ਗਾਂਧੀ ਹੋਣੀ, ਸਾਰਿਆਂ ਨੂੰ ਵੀ ਕਿ ਆਪਣਾ ਰਾਣੇ ਵੀਰ ਹੋਣੀ, ਇਹ ਸਾਰਿਆਂ ਨੂੰ ਵੀ ਕਿ ਤੁਸੀਂ ਆਪਣਾ ਉਰੇ ਦੇਖ ਕੇ ਆਪ ਕੰਮ ਕਰਾਉਣਾ। ਜੇ ਤੁਹਾਨੂੰ ਲੱਗਦਾ ਕਿ ਮਟੀਰੀਅਲ ਸਹੀ ਨਹੀਂ ਹੈਗਾ ਤੇ ਕਿਤੇ ਮਾੜੀ ਮੋਟੀ ਕਮੀ ਰਹਿ ਜਾਂਦੀ ਹੈ ਤਾਂ ਤੁਸੀਂ ਬਿਲਕੁਲ ਕੰਮ ਰੋਕ ਸਕਦੇ ਹੋ। ਆਪਾਂ ਚੰਗਾ ਕੰਮ ਕਰਨਾ, ਬਾਰ-ਬਾਰ ਨਹੀਂ ਹੋਇਆ ਕਰਦੀਆਂ ਚੀਜ਼ਾਂ। ਸੋ ਨਾਲ ਹੋ ਕੇ ਸਾਰੇ ਮੁਹੱਲਾ ਨਿਵਾਸੀਆਂ ਨੂੰ, ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਆਪਾਂ ਕੰਮ ਕਰਾਈਏ ਤਾਂ ਕਿ ਚੰਗਾ ਕੰਮ ਹੋ ਸਕੇ। ਤੇ ਲੋਕਾਂ ਦੇ ਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਜੋ ਤੁਹਾਨੂੰ ਕਿਹਾ ਸੀ ਉਹ ਆਪਣਾ ਪੂਰਾ ਕਰਾਂਗੇ, ਜੋ ਤੁਹਾਡੇ ਨਾਲ ਅਸੀਂ ਵਾਅਦੇ ਕੀਤੇ ਸੀਗੇ ਉਹ ਸਾਰੇ ਨਿਭਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸਕੂਟਰੀ ਦੇ ਉਦਘਾਟਨ ਕਰਨਾ ਹੈ, ਲੋਕ ਬੜਾ ਦੇਖਦੇ ਸੀ ਤੁਹਾਨੂੰ।
ਦੇਖੋ ਜੀ, ਸਾਡਾ ਸ਼ਹਿਰ ਨਾ ਬਹੁਤ ਕੰਜਸਟਡ ਹੈਗਾ, ਅੰਦਰੋਂ ਛੋਟੀਆਂ ਗਲੀਆਂ ਨੇ ਤੇ ਜਦੋਂ ਆਪਾਂ ਕਾਰ ਤੇ ਆਉਂਦੇ ਹਾਂ ਇੱਕ ਤਾਂ ਟਾਈਮ ਬਹੁਤ ਲੱਗ ਜਾਂਦਾ, ਦੂਜਾ ਇਹ ਵੀ ਫਿਰ ਵੀ ਪਿੱਛੇ ਖੜਾ ਕੇ ਆਉਣਾ ਪੈਂਦਾ। ਸਕੂਟਰੀ ਤੇ ਹੁੰਦਾ, ਮੈਂ ਇੱਥੇ ਜੰਮਿਆ ਪਲਿਆ ਤੇ ਮੈਨੂੰ ਗਲੀਆਂ ਦਾ ਭੇਤ ਜਿਹਾ ਹੈਗਾ। ਸੋ।
Aone Punjabi TV ਲਈ ਬੱਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ। ਸ਼ਹਿਰ ਬੱਸੀ ਪਠਾਣਾ ਦੇ ਵਾਰਡ ਨੰਬਰ 5 ਦੇ ਨੇੜੇ ਐਮਪੀ ਕਲੋਨੀ ਵਿਖੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਵਿਕਾਸ ਦਾ ਕੰਮ ਸ਼ੁਰੂ ਕਰਵਾਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ। ਉਹਨਾਂ ਨੇ ਕਿਹਾ ਕਿ ਸ਼ਹਿਰ ਬੱਸੀ ਪਠਾਣਾ ਦਾ ਵਾਰਡ ਨੰਬਰ 5 ਦੇ ਵਿੱਚ ਇਹ ਕੰਮ ਕਾਫੀ ਸਮੇਂ ਤੋਂ ਰੁਕਿਆ ਹੋਇਆ ਸੀ। ਲੋਕਾਂ ਵੱਲੋਂ ਵਾਰ-ਵਾਰ ਉਹਨੂੰ ਕਿਹਾ ਜਾ ਰਿਹਾ ਸੀ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ 10 ਸਾਲ ਹੋ ਗਏ ਇਹ ਰੋਡ ਬਣੀ ਨੂੰ ਅਤੇ ਲੰਮੇ ਸਮੇਂ ਤੋਂ ਇਸ ਦਾ ਕੰਮ ਰੁਕਿਆ ਹੋਇਆ ਸੀ। ਅਸੀਂ ਅੱਜ ਇੱਥੇ ਇੰਟਰਲੋਕ ਟਾਇਲ ਲਗਾ ਕੇ ਇਸ ਨੂੰ ਬਣਾ ਰਹੇ ਹਾਂ ਅਤੇ ਇਹ ਬਹੁਤ ਵਧੀਆ ਤਰੀਕੇ ਨਾਲ ਸੜਕ ਤਿਆਰ ਹੋਵੇਗੀ। ਉਹਨਾਂ ਨੇ ਮੁਹੱਲਾ ਨਿਵਾਸੀਆਂ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ, ਸਾਨੂੰ ਮੌਕਾ ਦਿੱਤਾ ਹੈ। ਇਸ ਦੇ ਨਾਲ ਹੀ ਵਿਧਾਇਕ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਮਟੀਰੀਅਲ ਸਹੀ ਨਹੀਂ ਹੈ ਤਾਂ ਤੁਸੀਂ ਕੰਮ ਨੂੰ ਰੋਕ ਸਕਦੇ ਹੋ, ਕਿਉਂਕਿ ਇਹ ਕੰਮ ਵਾਰ-ਵਾਰ ਨਹੀਂ ਹੁੰਦੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਵਾਅਦੇ ਕੀਤੇ ਗਏ ਸੀ, ਅਸੀਂ ਉਹਨਾਂ ਦੇ ਲਈ ਪੂਰੇ ਵਚਨਬੱਧ ਹਾਂ ਅਤੇ ਸ਼ਹਿਰ ਦਾ ਕੋਈ ਵਿਕਾਸ ਕਾਰਜ ਰੁਕਿਆ ਹੋਵੇ ਤਾਂ ਉਹਨਾਂ ਨੂੰ ਦੱਸਿਆ ਜਾਵੇ, ਉਹ ਜਲਦੀ ਤੋਂ ਜਲਦੀ ਪੂਰਾ ਕਰਾਉਣਗੇ।
ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਜੀ। ਅੱਜ ਉਸ ਇੱਕ ਕੰਮ ਕਰਾਉਣ ਦੀ ਲੜੀ ਦੇ ਤਹਿਤ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਬਸੀ ਪਠਾਣਾ ਦੇ ਵਾਰਡ ਨੰਬਰ 5 ਦੇ ਵਿੱਚ ਇਹ ਚੌਂਕ ਪੈਂਦਾ ਜੀ ਤੇ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਤੇ 10 ਸਾਲ ਤੋਂ ਉੱਪਰ ਜਿਹੜਾ ਰੋਡ ਬਣੀ ਨੂੰ ਹੋ ਗਿਆ ਸੀ। ਇੱਥੇ ਲੋਕਟਾਈ ਲਾ ਕੇ ਜਿਹੜਾ ਅਸੀਂ ਇਹਨੂੰ ਬਣਾ ਰਹੇ ਹਾਂ ਤੇ ਬਹੁਤ ਅੱਛੀ ਜਿਹੜੀ ਰੋਡ ਆ ਬਣ ਕੇ ਤਿਆਰ ਹੋ ਜੂ ਤੇ ਮਹੱਲਾ ਨਿਵਾਸੀ ਲੋਕ ਇੱਥੋਂ ਦੇ ਜਿਹੜੇ ਸਾਡੇ ਭੈਣ ਭਰਾ ਨੇ, ਬਜ਼ੁਰਗ ਨੇ, ਉਹ ਸਾਰੇ ਖੁਸ਼ ਨੇ। ਬਹੁਤ ਧੰਨਵਾਦ ਆ ਆਮ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ। ਅਸੀਂ ਇਹਦੇ ਨਾਲ ਨਾਲ ਇਹ ਅਪੀਲ ਵੀ ਕਰਨਾ ਚਾਹੁੰਦੇ ਹਾਂ, ਮੈਂ ਹਮੇਸ਼ਾ ਜਿੱਥੇ ਵੀ ਕੰਮ ਕਰਦਾ, ਇਹ ਸਾਡੇ ਅੰਕਲ ਹੋਣੀ ਖੜੇ ਨੇ, ਬਾਕੀ ਹੋਰ ਸਾਡੇ ਸਾਥੀ ਖੜੇ ਨੇ, ਮੰਗੀ ਪੀਰ ਹੋਣੀ, ਸਾਰਿਆਂ ਨੂੰ ਮੇਰੀ ਇਹ ਬੇਨਤੀ ਆ, ਗਾਂਧੀ ਹੋਣੀ, ਸਾਰਿਆਂ ਨੂੰ ਵੀ ਕਿ ਆਪਣਾ ਰਾਣੇ ਵੀਰ ਹੋਣੀ, ਇਹ ਸਾਰਿਆਂ ਨੂੰ ਵੀ ਕਿ ਤੁਸੀਂ ਆਪਣਾ ਉਰੇ ਦੇਖ ਕੇ ਆਪ ਕੰਮ ਕਰਾਉਣਾ। ਜੇ ਤੁਹਾਨੂੰ ਲੱਗਦਾ ਕਿ ਮਟੀਰੀਅਲ ਸਹੀ ਨਹੀਂ ਹੈਗਾ ਤੇ ਕਿਤੇ ਮਾੜੀ ਮੋਟੀ ਕਮੀ ਰਹਿ ਜਾਂਦੀ ਹੈ ਤਾਂ ਤੁਸੀਂ ਬਿਲਕੁਲ ਕੰਮ ਰੋਕ ਸਕਦੇ ਹੋ। ਆਪਾਂ ਚੰਗਾ ਕੰਮ ਕਰਨਾ, ਬਾਰ-ਬਾਰ ਨਹੀਂ ਹੋਇਆ ਕਰਦੀਆਂ ਚੀਜ਼ਾਂ। ਸੋ ਨਾਲ ਹੋ ਕੇ ਸਾਰੇ ਮੁਹੱਲਾ ਨਿਵਾਸੀਆਂ ਨੂੰ, ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਆਪਾਂ ਕੰਮ ਕਰਾਈਏ ਤਾਂ ਕਿ ਚੰਗਾ ਕੰਮ ਹੋ ਸਕੇ। ਤੇ ਲੋਕਾਂ ਦੇ ਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਜੋ ਤੁਹਾਨੂੰ ਕਿਹਾ ਸੀ ਉਹ ਆਪਣਾ ਪੂਰਾ ਕਰਾਂਗੇ, ਜੋ ਤੁਹਾਡੇ ਨਾਲ ਅਸੀਂ ਵਾਅਦੇ ਕੀਤੇ ਸੀਗੇ ਉਹ ਸਾਰੇ ਨਿਭਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸਕੂਟਰੀ ਦੇ ਉਦਘਾਟਨ ਕਰਨਾ ਹੈ, ਲੋਕ ਬੜਾ ਦੇਖਦੇ ਸੀ ਤੁਹਾਨੂੰ।
ਦੇਖੋ ਜੀ, ਸਾਡਾ ਸ਼ਹਿਰ ਨਾ ਬਹੁਤ ਕੰਜਸਟਡ ਹੈਗਾ, ਅੰਦਰੋਂ ਛੋਟੀਆਂ ਗਲੀਆਂ ਨੇ ਤੇ ਜਦੋਂ ਆਪਾਂ ਕਾਰ ਤੇ ਆਉਂਦੇ ਹਾਂ ਇੱਕ ਤਾਂ ਟਾਈਮ ਬਹੁਤ ਲੱਗ ਜਾਂਦਾ, ਦੂਜਾ ਇਹ ਵੀ ਫਿਰ ਵੀ ਪਿੱਛੇ ਖੜਾ ਕੇ ਆਉਣਾ ਪੈਂਦਾ। ਸਕੂਟਰੀ ਤੇ ਹੁੰਦਾ, ਮੈਂ ਇੱਥੇ ਜੰਮਿਆ ਪਲਿਆ ਤੇ ਮੈਨੂੰ ਗਲੀਆਂ ਦਾ ਭੇਤ ਜਿਹਾ ਹੈਗਾ। ਸੋ।
Aone Punjabi TV ਲਈ ਬਸੀ ਪਠਾਣਾ ਤੋਂ ਸਾਹਿਬ ਮੜਕਣ ਦੀ ਰਿਪੋਰਟ।